ਦੇਖੋ, ਸਾਡੇ ਜਿਹੜੇ ਰੋਗਾਂ 'ਚ ਬਹੁਤ ਵਧੀਆ ਕੰਮ ਕਰਨ ਵਾਲੀ ਦਵਾਈਆਂ ਹੈ ਨਾ, ਜੜੀ ਬੂਟੀਆਂ ਨੇ, ਉਹਦੇ 'ਚ ਜਿਹੜੀ ਆਸਾਨੀ ਨਾਲ ਮਿਲ ਜਾਂਦੀ ਇੱਕ ਤੇ ਐਲੋਵੇਰਾ ਹੈ।
ਜੀ। ਠੀਕ ਹੈ ਜੀ।
ਤੇ ਇਹਦੇ ਫਿਰ ਕੰਮ ਇੱਕ ਪਾਸੇ ਨਹੀਂ, ਕਈ ਪਾਸੇ ਕਰਦਾ ਹੈ। ਜੋੜਾਂ ਦੀ ਦਰਦ 'ਚ ਕੰਮ ਕਰੂ, ਪੇਟ ਦੇ ਰੋਗਾਂ 'ਚ ਕੰਮ ਕਰੂ, ਜਨਾਨੀਆਂ ਦੇ ਰੋਗਾਂ 'ਚ ਕੰਮ ਕਰੂ।
ਠੀਕ ਹੈ। ਠੀਕ।
ਉਹ ਇੰਨਾ ਹੀ ਪਤਾ ਹੈ ਨਾ, ਕਿਉਂਕਿ ਟੈਲੀਵਿਜ਼ਨ ਤੇ ਦੱਸਿਆ ਹੀ ਇੰਨਾ ਹੈ।
ਜੀ। ਜੀ ਜੀ।
ਪਰ ਇਹ ਬਹੁਤ ਕੁਝ ਹੋਰ ਵੀ ਕਰਦਾ ਹੈ ਜੀ।
ਜੀ ਜੀ।
ਪਹਿਲੀ ਗੱਲ ਤੇ ਇਸ ਨੂੰ ਕੁਮਾਰੀ ਆਸਵ ਜਿਹੜਾ ਹੈ, ਉਹ ਕੁਮਾਰੀ ਕੀ ਹੈਗੀ ਹੈ? ਘੀ ਕੁਆਰ। ਤੇ ਘੀ ਕੁਆਰ ਦਾ ਇਸੇ ਲਈ ਨਾਂ ਹੈ ਕਿ ਕੁਮਾਰੀ ਆਸਵ ਜਿਹੜੀ ਜਨਾਨੀਆਂ ਦੇ ਰੋਗ ਹੈਗੇ ਨੇ ਰਿਪਰੋਡਕਟਿਵ ਸਿਸਟਮ ਦੇ, ਉਹਦੇ ਤੇ ਉੱਤੇ ਬਹੁਤ ਵਧੀਆ ਕੰਮ ਕਰਦੀ ਹੈ।
ਹੂੰ।
ਬਹੁਤ ਕੀਮਤੀ ਤੁਹਾਨੂੰ ਫਾਰਮੂਲਾ ਦੱਸਣਾ ਹੈ ਜੇ ਅੱਜ ਤੱਕ ਕਿਸੇ ਨੇ ਕਿਸੇ ਨੂੰ ਦੱਸਿਆ ਨਹੀਂ ਹੋਣਾ ਨੈੱਟ ਦੇ ਉੱਪਰ।
ਜੀ।
ਉਹ ਕੀ ਹੈ ਕਿ ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਉਹ ਪਤੀ ਪਤਨੀ ਦੋਵੇਂ ਜੇ ਇਹਦਾ ਹਲਵਾ ਬਣਾ ਕੇ ਰੋਜ਼ ਖਾ ਲੈਣ, ਰਿਪਰੋਡਕਟਿਵ ਸਿਸਟਮ ਨੂੰ ਹੈਲਦੀ ਬਣਾ ਦਿਓ, ਸਪਰਮ ਕਾਊਂਟ ਵੱਧ ਜਾਣਗੇ ਤੇ ਬੱਚਾ ਤੁਹਾਨੂੰ ਜਿਹਦੇ ਨਹੀਂ ਉਹਨੂੰ ਮਿਲੇਗਾ। ਜਿਨ੍ਹਾਂ ਦੇ ਮਾਸਿਕ ਧਰਮ ਅੱਗੇ ਪਿੱਛੇ ਹੁੰਦਾ ਹੈ, ਨਹੀਂ ਹੁੰਦਾ, ਕਾਲਾ ਬਲੱਡ ਆਉਂਦਾ ਹੈ, ਦਰਦ ਬੜੀ ਹੁੰਦੀ, ਉਹ ਬਿਲਕੁਲ ਨਾਰਮਲ ਹੋ ਜਾਓ। ਅਸੀਂ ਹੋਰ ਯੋਗ ਬਣਾਇਆ ਸੀ, ਕਈ ਸਾਲ ਤੋਂ ਦੁਬਾਰਾ ਬਣਿਆ ਨਹੀਂ ਮੇਰੇ ਤੋਂ।
ਜੀ ਜੀ। ਜੀ।
ਇਹ ਗਿਲੋਏ ਲੈ ਲਓ, ਗਿਲੋਏ ਨੂੰ ਕੁੱਟ ਕੇ, ਮੰਨ ਲਓ ਤੁਸੀਂ ਦੋ ਕਿਲੋ ਗਿਲੋਏ ਲੈ ਲਈ, ਚੰਗੀ ਤਰ੍ਹਾਂ ਕੁੱਟ ਕੇ ਪਾਣੀ 'ਚ ਭਿਓ ਦਿਓ ਇਹ ਲੋਹੇ ਦੇ ਪਿੱਤਲ ਦੇ ਬਰਤਨ 'ਚ।
ਠੀਕ ਹੈ।
ਫਿਰ ਉਸ ਨੂੰ ਚੰਗੀ ਤਰ੍ਹਾਂ ਮਸਲ ਕੇ ਛਾਣ ਲਓ। ਐ- ਐਲੋਵੇਰਾ ਵੀ ਲੈ ਲਓ, ਦੋ ਤਿੰਨ ਕਿਲੋ ਲੈ ਕੇ ਗੁੱਦਾ ਕੱਢ ਕੇ ਉਸ ਨੂੰ ਮਿਕਸੀ 'ਚ ਫੈਂਟ ਲਓ।
ਜੀ।
ਉਹ ਦੋ ਕਿਲੋ ਇਹ ਹੋ ਗਿਆ, ਦੋ ਕਿਲੋ ਉਹ ਹੋ ਗਿਆ, ਦੋਵੇਂ ਰਸ ਲੈ ਕੇ ਮਿੱਟੀ ਦੇ ਮਰਤਬਾਨ 'ਚ ਪਾ ਦਿਓ।
ਠੀਕ ਹੈ ਜੀ।
ਇੱਕਦਮ ਜੀ, ਅਸੀਂ ਜਦ ਪੀਂਦੇ ਸੀ ਪੂਰਾ ਘਰ ਬੈਠਦਾ ਸੀ, ਹਲਕਾ ਕੜਵਾ ਹਲਕਾ ਮਿੱਠਾ, ਮਜ਼ਾ ਆਉਂਦਾ ਸੀ ਪੀ ਕੇ, ਹੈ ਨਾ ਜੀ।
ਕਿਆ
ਵਾਤ ਰੋਗ ਹੈ ਨਾ ਜੋੜਾਂ ਦਾ ਜਿਹੜਾ ਤੁਸੀਂ ਕਹਿੰਦੇ ਹੋ, ਇਹ ਵਾਤਾਰੀ ਅਸੀਂ ਬਣਾ ਕੇ ਰੱਖਿਆ ਹੋਇਆ ਹੈ, ਹੈ ਨਾ।
ਜੀ ਜੀ। ਓਕੇ।
ਅਸੀਂ ਫਾਰਮੂਲੇ ਇਸ ਲਈ ਦੱਸਦੇ ਹਾਂ ਵੀ ਅਸੀਂ ਸਿਰਫ ਪੈਸੇ ਕਮਾਉਣ ਨਹੀਂ ਬੈਠੇ। ਇੱਕ ਜਿਹੜਾ ਹੈ, ਤੁਸੀਂ ਦੋ ਦਵਾਈਆਂ ਹਰ ਮਰੀਜ਼ ਨੂੰ ਖਾਣੀ ਚਾਹੀਦੀ।
ਠੀਕ ਹੈ।
ਇੱਕ ਡੀਟੌਕਸ, ਸਰੀਰ 'ਚ ਜ਼ਹਿਰ ਤੇ ਹੈ ਹੀ ਹੈ, ਉਹ ਇੰਨੀ ਕੁ ਸ਼ੀਸ਼ੀ ਅਸੀਂ ਦੇ ਦਿਆਂਗੇ, ਮਹੀਨਾ ਚੱਲ ਜਾਂਦੀ ਹੈ ਆਰਾਮ ਨਾਲ।
ਠੀਕ ਹੈ ਜੀ।
ਤੇ ਇੱਕ ਲੀਵਰ ਦਾ ਟੌਨਿਕ, ਲੀਵਰ ਤੇ ਡੀਟੌਕਸ, ਇਹ ਦੋਵਾਂ ਦਵਾਈਆਂ ਤੇ ਨਾਲ ਜਿਹੜੀ ਵੀ ਬਿਮਾਰੀ ਹੈ ਉਹਦੀ ਦਵਾਈ ਲਈ ਜਾਓ ਤੇ ਤੁਹਾਡੀ ਸਾਰੀ ਬਿਮਾਰੀਆਂ ਠੀਕ ਹੋ ਜਾਣ।
ਠੀਕ ਹੈ।
ਅਸੀਂ ਹੋਰ ਯੋਗ ਬਣਾਇਆ ਸੀ, ਕਈ ਸਾਲ ਤੋਂ ਦੁਬਾਰਾ ਬਣਿਆ ਨਹੀਂ ਮੇਰੇ ਤੋਂ।
ਜੀ ਜੀ। ਜੀ।
ਇਹ ਗਿਲੋਏ ਲੈ ਲਓ, ਗਿਲੋਏ ਨੂੰ ਕੁੱਟ ਕੇ, ਮੰਨ ਲਓ ਤੁਸੀਂ ਦੋ ਕਿਲੋ ਗਿਲੋਏ ਲੈ ਲਈ, ਚੰਗੀ ਤਰ੍ਹਾਂ ਕੁੱਟ ਕੇ ਪਾਣੀ 'ਚ ਭਿਓ ਦਿਓ ਕਿ ਲੋਹੇ ਦੇ ਪਿੱਤਲ ਦੇ ਬਰਤਨ 'ਚ।
ਜੀ ਜੀ। ਠੀਕ ਹੈ। ਜੀ ਜੀ।
ਫਿਰ ਉਸ ਨੂੰ ਚੰਗੀ ਤਰ੍ਹਾਂ ਮਸਲ ਕੇ ਛਾਣ ਲਓ, ਪਾਣੀ ਪਾਣੀ ਲੈ ਲਓ ਤੇ ਬੇਲ ਕੱਢ ਦਿਓ।
ਠੀਕ ਹੈ। ਹੂੰ।
ਉਸ ਤੋਂ ਬਾਅਦ ਤੁਸੀਂ ਐ- ਐਲੋਵੇਰਾ ਵੀ ਲੈ ਲਓ, ਦੋ ਤਿੰਨ ਕਿਲੋ ਲੈ ਕੇ ਗੁੱਦਾ ਕੱਢ ਕੇ ਉਸ ਨੂੰ ਮਿਕਸੀ 'ਚ ਫੈਂਟ ਲਓ।
ਜੀ।
ਉਹ ਦੋ ਕਿਲੋ ਇਹ ਹੋ ਗਿਆ, ਦੋ ਕਿਲੋ ਉਹ ਹੋ ਗਿਆ, ਦੋਵੇਂ ਰਸ ਲੈ ਕੇ ਮਿੱਟੀ ਦੇ ਮਰਤਬਾਨ 'ਚ ਪਾ ਦਿਓ।
ਠੀਕ ਹੈ ਜੀ।
ਉਹ ਚੀਨੀ ਮਿੱਟੀ ਦਾ ਹੁੰਦਾ, ਉਹਦੇ 'ਚ ਪਾ ਦਿਓ।
ਹੂੰ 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 ਹੂੰ।
ਚਾਰ ਕਿਲੋ ਹੋ ਗਿਆ।
ਜੀ ਜੀ ਜੀ।
ਚਾਰ ਕਿਲੋ 'ਚੋਂ ਗਿਲੋਏ ਇਹ ਹੁੰਦੀ ਹੈ ਨਾ ਜੀ ਬੇਲ, ਪਾਨ ਵਰਗਾ ਪੱਤਾ ਹੁੰਦਾ ਹੈ, ਇਹਨੂੰ ਕੁੱਟ ਕੱਟ ਕੇ ਪਾਣੀ 'ਚ ਪਾ ਦਿਓ ਤੇ ਸਵੇਰੇ ਤੱਕ ਮਸਲ ਕੇ ਇਹਨੂੰ ਛਾਣ ਲਓ।
ਜੀ ਜੀ। ਜੀ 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 ਜੀ। ਠੀਕ ਹੈ।
ਫਿਰ ਪਾ ਕੇ ਤੇ ਜੇ ਚਾਰ ਕਿਲੋ 'ਚ ਤੁਸੀਂ ਚਾਰ ਕਿਲੋ ਖੰਡ ਪਾਣੀ ਹੈ, ਅੱਛਾ।
ਠੀਕ ਹੈ ਜੀ।
ਵਧੀਆ ਸ਼ਹਿਦ ਹੋਏ, ਕੰਪਨੀਆਂ ਦਾ ਨਹੀਂ, ਘਰ ਦਾ ਕੱਢਿਆ, ਤੇ ਦੋ ਕਿਲੋ ਖੰਡ, ਦੋ ਕਿਲੋ ਸ਼ਹਿਦ, ਇਹ ਇੰਨਾ ਹੋ ਗਿਆ ਕਿ ਘੁਲੇਗਾ ਹੀ ਨਹੀਂ।
ਠੀਕ। ਠੀਕ ਹੈ।
ਇਹਨੂੰ ਬੰਦ ਕਰਕੇ ਪੰਜ ਸੱਤ ਦਿਨ ਰੱਖ ਦਿਓ, ਫਿਰ ਇਹ ਕੱਪ 'ਚ ਪਾ ਪਾ ਕੇ ਰੋਜ਼ ਪੀਓ। ਉਸੇ ਟਾਈਮ ਐਨਰਜੀ ਆਏਗੀ, ਉਸੇ ਟਾਈਮ ਗੈਸ ਮੁੱਕੇਗੀ, ਉਸੇ ਟਾਈਮ ਤੁਹਾਨੂੰ ਤਾਕਤ ਮਹਿਸੂਸ ਇੱਕਦਮ ਜੀ। ਅਸੀਂ ਜਦ ਪੀਂਦੇ ਸੀ, ਪੂਰਾ ਘਰ ਬੈਠਦਾ ਸੀ, ਹਲਕਾ ਕੜਵਾ ਹਲਕਾ ਮਿੱਠਾ, ਮਜ਼ਾ ਆਉਂਦਾ ਸੀ ਪੀ ਕੇ।
ਕੀ ਬਾਤ ਹੈ।
ਹੈ ਨਾ ਜੀ? ਦੇਖੋ ਜੀ, ਇਹ ਵਾਤ ਰੋਗ ਹੈ ਨਾ ਜੋੜਾਂ ਦਾ ਜਿਹੜਾ ਤੁਸੀਂ ਕਹਿੰਦੇ ਹੋ, ਇਹ ਵਾਤਾਰੀ ਅਸੀਂ ਬਣਾ ਕੇ ਰੱਖਿਆ ਹੋਇਆ ਹੈ।
ਜੀ। ਜੀ। ਓਕੇ।
ਹੈ ਨਾ? ਅਸੀਂ ਫਾਰਮੂਲੇ ਇਸ ਲਈ ਦੱਸਨੇ ਆ ਵੀ ਅਸੀਂ ਸਿਰਫ ਪੈਸੇ ਕਮਾਉਣ ਨਹੀਂ ਬੈਠੇ।
ਠੀਕ ਹੈ।
ਤੁਸੀਂ ਬਣਾ ਸਕੋ ਬਣਾ ਲਓ, ਨਹੀਂ ਬਣਾ ਸਕਦੇ, ਟਾਈਮ ਨਹੀਂ, ਅਸੀਂ ਬਣਾ ਕੇ ਰੱਖਿਆ ਹੈ।
ਠੀਕ। ਠੀਕ ਹੈ।
ਇਹ ਦਿਆਂਗੇ, ਪਰਹੇਜ਼ ਦੱਸਾਂਗੇ, WhatsApp ਤੇ ਮੈਸੇਜ ਪਾਓ, ਠੀਕ ਹੋ ਜਾਓਗੇ। ਇੱਕ ਜਿਹੜਾ ਹੈ, ਤੁਸੀਂ ਦੋ ਦਵਾਈਆਂ ਹਰ ਮਰੀਜ਼ ਨੂੰ ਖਾਣੀ ਚਾਹੀਦੀ।
ਠੀਕ ਹੈ।
ਇੱਕ ਡੀਟੌਕਸ, ਸਰੀਰ 'ਚ ਜ਼ਹਿਰ ਤੇ ਹੈ ਹੀ ਹੈ, ਉਹ ਇੰਨੀ ਕੁ ਸ਼ੀਸ਼ੀ ਅਸੀਂ ਦੇ ਦਿਆਂਗੇ, ਮਹੀਨਾ ਚੱਲ ਜਾਂਦੀ ਹੈ ਆਰਾਮ ਨਾਲ।
ਠੀਕ ਹੈ।
ਤੇ ਇੱਕ ਲੀਵਰ ਦਾ ਟੌਨਿਕ।
ਠੀਕ ਹੈ।
ਲੀਵਰ ਤੇ ਡੀਟੌਕਸ, ਇਹ ਦੋਵਾਂ ਦਵਾਈਆਂ ਤੇ ਨਾਲ ਜਿਹੜੀ ਵੀ ਬਿਮਾਰੀ ਹੈ ਉਹਦੀ ਦਵਾਈ ਲਈ ਜਾਓ ਤੇ ਤੁਹਾਡੀ ਸਾਰੀ ਬਿਮਾਰੀਆਂ ਠੀਕ ਹੋ ਜਾਣ। ਦੇਖੋ ਜੀ, ਇੱਕ ਤੇ ਮੇਰੇ ਕੋਲ ਅਮਰੀਕਾ ਦੇ ਡਾਕਟਰਾਂ ਦੀ ਵੀ ਹੈਗੀ ਹੈ ਓਪੀਨੀਅਨ ਤੇ ਉਹ ਮੈਂ ਤੁਹਾਨੂੰ ਦਿਖਾ ਵੀ ਸਕਣਾ, ਪੂਰੀ ਕਿਤਾਬਾਂ ਜਿਹੜੀ ਇਹ ਫੋਟੋ ਉਹ ਦਿਖਾ ਸਕਦਾ, ਜਿਹੜੇ ਕਹਿੰਦੇ ਹੈ ਕਿ ਲਾਈਫ ਸਪੈਨ ਵੱਧ ਗਿਆ, ਇਹ ਬਿਲਕੁਲ ਫਰਾਡ ਹੈ।
ਜੀ। ਜੀ। ਅੱਛਾ।
ਮਾਡਰਨ ਮੈਡੀਸਨ ਨਾਲ ਦੁਨੀਆ 'ਚ ਕਿਸੇ ਦਾ ਲਾਈਫ ਸਪੈਨ ਨਹੀਂ ਵਧਿਆ।
ਅੱਛਾ।
ਇਹ ਅਮਰੀਕਾ ਦੇ ਡਾਕਟਰ ਕਹਿ ਰਹੇ ਹੈ ਜੀ, ਇਹ ਬਹੁਤ ਵੱਡਾ ਫਰਾਡ ਹੈ, ਦਵਾਈਆਂ ਨਾਲ ਨਹੀਂ ਵਧਿਆ।
ਹੂੰ।
ਤੇ ਜਿਹੜਾ ਸਾਡੇ ਬੰਦੇ ਜਿੰਦੇ ਸੀ ਸੌ ਸਾਲ ਤੇ ਆਰਾਮ ਨਾਲ ਹੱਟੇ ਕੱਟੇ ਜਿੰਦੇ ਸੀ।
ਠੀਕ ਹੈ।
ਦੂਜਾ ਤੁਹਾਨੂੰ ਮੈਂ ਦੱਸਿਆ ਹੈ ਕਿ ਸਿਡਾਰ ਵੁੱਡ ਜਿਨ੍ਹਾਂ ਨੇ ਜੇਬ 'ਚ ਰੱਖਿਆ, ਉਹਦੇ ਪੇੜ ਦੇ ਨੇੜੇ ਰਹੇ, ਉਹ ਤੋਂ ਦੋ ਸੌ ਅਠਾਨਵੇਂ ਸਾਲ ਦੇ ਹੋ ਗਏ।
ਠੀਕ। ਹੂੰ।
ਤੇ ਤੇਈ ਸੌ ਸਾਲ ਪਹਿਲਾਂ ਦਾ ਮੈਗਸਥਨੀਜ਼ ਲਿਖਦਾ ਹੈ ਸਾਡੇ ਬਾਰੇ 'ਚ, ਇੰਡੀਕਾ ਨਾਮ ਦੀ ਕਿਤਾਬ 'ਚ ਹੈਗਾ ਹੈ, ਉਹਦੇ ਕੋਟਸ ਹੈਗੇ ਨੇ।
ਹੂੰ।
ਉਹ ਕੀ ਕਹਿੰਦਾ ਹੈ? भारत के लोग बहुत अजीब है, कोई एक सौ बीस साल, कोई डेढ़ सौ साल, कोई दो सौ साल, कोई कोई ढाई सौ साल जिंदा रहता है।
ਅੱਛਾ।
ਇਹ ਤੁਸੀਂ ਦੱਸੋ, ਮੈਗਸਥਨੀਜ਼ ਨੂੰ ਕੋਈ ਕਿਸੇ ਨੇ ਕੋਈ ਰਿਸ਼ਵਤ ਦਿੱਤੀ ਸੀ ਝੂਠ ਬੋਲਣ ਲਈ? ਉਹ ਯੂਨਾਨ ਦਾ ਆਇਆ ਬੰਦਾ ਜਿਹੜਾ ਲਿਖ ਗਿਆ, ਥੋੜਾ ਬਹੁਤ ਐਗਜ਼ੈਜਰੇਟ ਵੀ ਕੀਤਾ ਹੋਏਗਾ, ਤਾਂ ਡੇਢ ਦੋ ਸੌ ਸਾਲ ਸੌਖੀ ਉਮਰ ਹੋ ਸਕਦੀ ਹੈ ਜੇ ਤੁਸੀਂ ਆਪਣੀ ਐਨਰਜੀ ਨੂੰ ਮੁਕਾਉਣ ਵਾਲੀ ਚੀਜ਼ਾਂ ਨਾ ਕਰੋ, ਕੰਮ ਨਾ ਕਰੋ, ਉਹ ਖਾਣਾ, ਉਹ ਪੀਣਾ। ਦੱਸਾਂ ਜੀ ਕੀ ਕਾਰਨ ਹੈ?
ਜੀ।
ਟੁੱਥਪੇਸਟ।
ਅੱਛਾ।
ਕਿਸੇ ਦਾ ਹੋਏ, ਕਿਸੇ ਹਿੰਦੁਸਤਾਨੀ ਕੰਪਨੀ ਦਾ ਹੋਏ, ਵਿਦੇਸ਼ੀ ਦਾ ਹੋਏ, ਉਹਦੇ ਨਾਲ ਤੁਹਾਡੇ ਮੂੰਹ ਦੇ ਸਾਰੇ ਬੈਕਟੀਰੀਆ ਮਰ ਜਾਂਦੇ ਨੇ ਨੜਿੰਨਵੇਂ ਪਰਸੈਂਟ।
ਹੂੰ। ਠੀਕ ਹੈ।
ਜੇ ਉਹ ਮਰ ਗਏ ਤੇ ਤੁਹਾਡੇ ਸਰੀਰ 'ਚ ਕਈ ਡਿਫੈਕਟ ਪੈਦਾ ਹੁੰਦੇ ਨੇ ਬੈਕਟੀਰੀਆ ਦੇ ਨਾ ਹੋਣ ਕਰਕੇ, ਨੰਬਰ ਇੱਕ। ਨੰਬਰ ਦੋ, ਤੁਸੀਂ ਪੈਕਡ ਫੂਡ ਖਾਈ ਜਾਂਦੇ ਹੋ ਮਾਡਰਨ ਬਣਨ ਦੇ ਨਾਂ ਤੇ, ਸਾਰਾ ਮਰਿਆ ਹੋਇਆ ਤੇ ਕੈਮੀਕਲ ਤੋਂ ਭਰਿਆ ਫੂਡ ਹੈ। ਤੁਹਾਡੀ ਲਾਈਫ ਸਪੈਨ ਕਿੱਦਾਂ ਵਧੇਗਾ? ਹੁੰਜਾ ਦੀ ਤਰ੍ਹਾਂ ਕੁਝ ਹੋਰ ਜਿਹੜੇ ਕਬੀਲੇ ਸੀ, ਜਦ ਉਹਨਾਂ ਨੂੰ ਮਾਡਰਨ ਡਾਈਟ ਸ਼ੁਰੂ ਕੀਤੀ, ਉਹਨਾਂ 'ਚ ਸਾਰੀ ਦੁਨੀਆ ਦੀ ਬਿਮਾਰੀਆਂ ਆ ਗਈ।
ਉਮਰ ਘਟ ਕੇ ਰਹਿ ਗਈ ਸੱਠ ਸਾਲ, ਮੋਟੇ ਅਮਰੀਕਨਾਂ ਦੀ ਤਰ੍ਹਾਂ ਹੋਣ ਲੱਗ ਪਏ। ਦੁਬਾਰਾ ਉਹ ਬੰਦ ਕੀਤੀ, ਉਹ ਦੁਬਾਰਾ ਸੌ ਸਵਾ ਸੌ ਸਾਲ ਹੋ ਕੇ ਜੀਣਾ ਸ਼ੁਰੂ ਕਰਤਾ ਉਹਨੇ।
ਜੀ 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 ਜੀ, ਜੀ, ਜੀ।
ਹੁੰਜਾ ਦਾ ਵੀ ਉਹੀ ਹੈ। ਹੁੰਜਾ ਟੀ ਦਾ ਨਾਂ ਸੁਣਿਆ ਹੈ ਨਾ? ਉਹਦੇ ਕੀ ਇੱਕੋ ਹੀ ਸੀਕ੍ਰੇਟ ਹੈ, ਨੇਚਰਲ ਖਾਂਦੇ ਹੋ, ਪੈਕਡ ਫੂਡ ਨਹੀਂ ਖਾਣਾ।
ਓਕੇ।
ਹਾਂਜੀ, ਪ੍ਰੋਸੈਸਡ ਫੂਡ ਨਹੀਂ ਖਾਣਾ।
ਜੀ ਜੀ ਜੀ
ਤੇ ਤੁਸੀਂ ਵੀ ਜੀਓਗੇ ਜੀ, ਕਿਹੜੀ ਗੱਲ, ਗਰੰਟੀ ਨਾਲ ਬਚਣਗੇ। ਪਰ ਇੱਕ ਕੰਮ ਹੋਰ ਕਰਨਾ ਨਾ ਨਾਲ।
ਜੀ।
ਦੇਸੀ ਗਾਂ ਦਾ ਗੋਬਰ ਲੈ ਕੇ ਗੋਡਿਆਂ ਤੇ ਦਸ ਪੰਦਰਾਂ ਦਿਨ ਬੰਨ ਲੈਣਾ।
ਅੱਛਾ।
ਤੇ ਤੁਹਾਡਾ ਆਪਰੇਸ਼ਨ ਨਹੀਂ ਹੋਵੇਗਾ। ਕਹੋ ਤੇ ਮੈਂ ਐਫੀਡੇਵਿਟ ਲਿਖ ਕੇ ਦੇਣਾ।
ਕੀ ਬਾਤ!
ਇੱਕ ਇਹ ਕੰਮ ਕਰ ਲਓ, ਦੂਜਾ ਉਹ ਗੋਬਰ ਬੰਨ ਲਓ।
ਕਿਆ ਬਾਤ! ਕੀ ਬਾਤ!
ਜੇ ਤੁਹਾਡਾ ਆਪਰੇਸ਼ਨ ਹੋ ਜਾਏ ਤੇ ਫਾਰੂਕੀ ਜੀ, ਮੈਨੂੰ ਉਹ ਸਜ਼ਾ ਦੇਣਾ ਜੋ ਤੁਸੀਂ ਠੀਕ ਸਮਝੋ।
ਕੀ ਬਾਤ ਹੈ, ਕੀ ਬਾਤ ਹੈ! ਬਹੁਤ ਵੱਡੀ ਗੱਲ ਹੈ ਗੁਰੂ ਜੀ।
ਗਾਰੰਟੀ ਹੈ ਜੀ ਮੇਰੀ। ਹਾਂ, ਚੀਨੀ ਖਾਈ ਜਾਓਗੇ, ਹੱਡੀਆਂ ਗਲਾਈ ਜਾਓਗੇ, ਫਿਰ ਕੀ ਕਰ ਲਾਂਗੇ?
ਜੀ ਜੀ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਨਮਸਤੇ, ਰਾਮ ਰਾਮ, ਸਤਿ ਸ੍ਰੀ ਅਕਾਲ।